ਬਾਬਾ ਹਰਨਾਮ ਸਿੰਘ ਧੁੰਮਾ ਨੇ ਇੱਕ ਇਕੱਠ ਕੀਤਾ ਸੀ ਅਨੰਦਪੁਰ ਸਾਹਿਬ, ਗੁਰਦੁਆਰਾ ਦਰਸ਼ਨ ਪ੍ਰਕਾਸ਼ ਅਨੰਦਪੁਰ ਸਾਹਿਬ। ਉਸ ਇਕੱਠ ਦੇ ਵਿੱਚ ਉਹਨਾਂ ਨੇ ਇੱਕ ਕਾਲ ਦਿੱਤੀ ਸੀ ਵੀ ਜੇ ਅਠਾਈ ਮਾਰਚ ਤੱਕ ਬਕਾਇਦਾ ਤੌਰ ਤੇ ਜਿਹੜੇ ਫਾਰਗ ਕੀਤੇ ਤਿੰਨ ਜਥੇਦਾਰ ਉਹਨਾਂ ਨੂੰ ਬਹਾਲ ਨਾ ਕੀਤਾ ਗਿਆ ਤੇ ਉਹ ਅਠਾਈ ਮਾਰਚ ਨੂੰ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਜਟ ਇਜਲਾਸ ਸ਼੍ਰੋਮਣੀ ਕਮੇਟੀ ਦਾ ਹੋ ਰਿਹਾ ਵਾ, ਉਹਨੂੰ ਲੈ ਕੇ ਉਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਧਰਨਾ ਦੇਣਗੇ। ਔਰ ਉਹਨਾਂ ਧਰਨਾ ਦਿੱਤਾ ਵੀ। ਉਹਨਾਂ ਦੇ ਧਰਨਾ ਦੇਣ ਤੋਂ ਬਾਅਦ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਧਰਨੇ 'ਚ ਆ ਕੇ ਬੈਠੇ ਵੀ, ਬਹਿ ਕੇ ਤੇ ਉਹਨਾਂ ਦਾ ਮੰਗ ਪੱਤਰ ਵੀ ਹਾਸਲ ਕੀਤਾ, ਜਿਹਦੇ ਵਿੱਚ ਬਕਾਇਦਾ ਤੌਰ ਤੇ ਇਹ ਲਿਖਿਆ ਗਿਆ ਸੀ ਵੀ ਜੇ ਪੰਦਰਾਂ ਅਪ੍ਰੈਲ ਤੱਕ ਤੁਸੀਂ ਇਹ ਜਥੇਦਾਰ ਬਹਾਲ ਨਾ ਕੀਤੇ ਤੇ ਸੰਤ ਸਮਾਜ ਤੇ ਬਾਕੀ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਦਮਦਮੀ ਟਕਸਾਲ ਵਗੈਰਾ ਸਾਰੇ ਮਿਲ ਕੇ ਫਿਰ ਵੱਡਾ ਐਕਸ਼ਨ ਕਰਨਗੇ। ਉਹਦੀ ਉਡੀਕ ਕੀਤੀ ਜਾਂਦੀ ਸੀ ਕਿ ਉਹ ਅੱਜ ਸਤਾਰਾਂ ਤਰੀਕ ਹੋ ਗਈ, ਪੰਦਰਾਂ ਦਾ ਅਲਟੀਮੇਟਮ ਸੀ, ਲੇਕਿਨ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਬਿਆਨ ਆ ਗਿਆ, ਉਹਨਾਂ ਦਾ ਪ੍ਰੈਸ ਨੋਟ ਆ ਗਿਆ, ਜਿਹਦੇ ਵਿੱਚ ਉਹਨਾਂ ਨੇ ਵਾਰਨਿੰਗ ਕਰ ਦਿੱਤੀ ਹੈ ਫਿਰ ਭਾਈ ਅਸੀਂ ਸਤਾਈ ਅਗ ਸਤਾਈ ਅਪ੍ਰੈਲ ਨੂੰ ਐਤਵਾਰ ਵਾਲੇ ਦਿਨ ਸਵੇਰੇ ਗਿਆਰਾਂ ਵਜੇ, ਉਧਰ ਮੱਸਿਆ ਵੀ ਹੈਗੀ ਹੈ, ਗਿਆਰਾਂ ਵਜੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਫਿਰ ਅਸੀਂ ਆਪਣੀਆਂ ਜਿਹੜੀਆਂ ਪਾਈਆਂ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀ ਉਹਨਾਂ ਦੀ ਮੀਟਿੰਗ ਕਾਲ ਕਰ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ ਵੀ ਜਥੇਦਾਰਾਂ ਨੂੰ ਬਹਾਲ ਕਰਨ ਵਾਸਤੇ ਅਲਟੀਮੇਟ ਦਿੱਤਾ ਸੀ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਵਾਪਸੀ ਸਿਰਫ ਇਸ ਸ਼ਰਤ ਤੇ ਹੋਈ ਸੀ ਵੀ ਜਥੇਦਾਰਾਂ ਦੀ ਬਹਾਲੀ ਕੀਤੀ ਜਾਵੇਗੀ, ਗਿਆਨੀ ਸੁਲਤਾਨ ਸਿੰਘ ਨੂੰ ਦਮਦਮਾ ਸਾਹਿਬ ਜਥੇਦਾਰ ਲਾਇਆ ਜਾਊਗਾ ਤੇ ਰਘਬੀਰ ਸਿੰਘ ਨੂੰ ਇੱਥੇ ਹੀ ਰੀਸਟੋਰ ਕੀਤਾ ਜਾਏਗਾ, ਲੇਕਿਨ ਉਹ ਨਹੀਂ ਹੋਇਆ। ਹੁਣ ਬਾਬਾ ਹਰਨਾਮ ਸਿੰਘ ਧੁੰਮਾ ਕੱਲ੍ਹ ਤੇ ਮਹਾਰਾਸ਼ਟਰ ਦੇ ਵਿੱਚ ਫੜਨਵੀਸ ਨੇ ਧੰਨਵਾਦ ਕਰ ਰਹੇ ਸੀ ਵੀ ਤੁਸੀਂ ਬਹੁਤ ਸਾਡੇ ਵਾਸਤੇ ਕੰਮ ਕੀਤੇ ਤੇ ਸਿੱਖਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਉਸ ਧਾਰਮਿਕ ਸਮਾਗਮ ਵਿੱਚ ਮਹਾਰਾਸ਼ਟਰ ਦੇ ਮੁੱਖ ਮੰਤਰੀ ਹਾਜ਼ਰ ਸਨ। ਸਪਸ਼ਟ ਕੰਧ ਤੇ ਲਿਖਿਆ ਵੀ ਅੱਜ ਕੱਲ੍ਹ ਬਾਬੇ ਧੁੰਮਾ ਦੀ ਜਿਹੜੀ ਆ ਉਹ ਬੀਜੇਪੀ ਨਾਲ ਕਾਫੀ ਰਸਾਈ ਹੈ, ਕਾਫੀ ਉਹਨਾਂ ਦੀ ਨੇੜਤਾ ਬੀਜੇਪੀ ਨਾਲ। ਹੁਣ ਬਾਬਾ ਧੁੰਮਾ ਤੇ ਇਹ ਇਲਜ਼ਾਮ ਤੇ ਨੈਚੁਰਲੀ ਲੱਗਣੇ ਲੱਗਣੇ ਵੀ ਉਹ ਬੀਜੇਪੀ ਦੇ ਸ਼ਹਿ ਤੇ ਕਰ ਰਿਹਾ
ਜੀ।
ਲੇਕਿਨ ਫੇਰ ਵੀ ਉਹਨਾਂ ਨੇ ਇੱਕ ਸਤਾਈ ਤਰੀਕ ਨੂੰ, ਸਤਾਈ ਅਪ੍ਰੈਲ ਨੂੰ ਇੱਕ ਕਾਲ ਦੇ ਦਿੱਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਵੀ ਆਓ ਬਈ ਆਪਾਂ ਜਥੇਦਾਰਾਂ ਦੇ ਵਕਾਰ ਦੀ ਬਹਾਲੀ ਲਈ ਇੱਕ ਵਾਰੀ ਫਿਰ ਇੱਕ ਮੋਰਚਾ ਲਾਈਏ। ਉਸ ਮੀਟਿੰਗ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਕੋਈ ਵੱਡਾ ਐਕਸ਼ਨ ਉਲੀਕਿਆ ਜਾ ਸਕਦਾ ਵਾ।
ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿੱਥੇ ਦਫ਼ਤਰ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉੱਥੇ ਵੀ ਗੱਲ ਕੀਤੀ ਜਾ ਸਕਦੀ ਹੈ। ਫਿਰ ਜਥੇਬੰਦੀਆਂ ਨੂੰ ਕਿਹਾ ਜਾ ਸਕਦਾ ਵੀ ਸੁਖਬੀਰ ਸਿੰਘ ਬਾਦਲ ਜਿੱਥੇ ਵੀ ਜਾਵੇ ਉੱਥੇ ਉਹਦਾ ਘਿਰਾਓ ਕਰੋ, ਐਡਵੋਕੇਟ ਧਾਮੀ ਦਾ ਕਰੋ। ਐਡਵੋਕੇਟ ਧਾਮੀ ਨਾਲ ਜਿਹੜੇ ਬਕਾਇਦਾ ਤੌਰ ਤੇ ਵਾਅਦੇ ਕੀਤੇ ਸੀਗੇ ਸੁਖਬੀਰ ਸਿੰਘ ਬਾਦਲ ਨੇ, ਉਹ ਪੂਰੇ ਨਹੀਂ ਕੀਤੇ। ਇਹਦੇ ਨਾਲ ਹੀ ਮੈਂ ਖਬਰ ਸਾਂਝੀ ਕਰਦੇ ਹਾਂ, ਦਲ ਖਾਲਸਾ ਨੇ ਅੱਜ ਵੀ ਦੋ ਤਿੰਨ ਮੁੱਦੇ ਉਠਾਏ ਨੇ। ਪਹਿਲਾ ਮੁੱਦਾ ਤੇ ਉਹਨਾਂ ਇਹ ਉਠਾਇਆ ਵੀ ਸੁਖਬੀਰ ਸਿੰਘ ਬਾਦਲ ਨੇ ਜਿਸ ਤਰੀਕੇ ਨਾਲ ਜਥੇਦਾਰਾਂ ਦੀ ਤੋਹੀਨ ਕੀਤੀ ਆ ਬਾਰਾਂ ਤਰੀਕ ਤੇ ਤੇਰਾਂ ਤਰੀਕ ਨੂੰ ਆਪਣੇ ਮੰਚ ਦੇ ਉੱਤੋਂ, ਉਹਨਾਂ ਉਹਦੀ ਨਿਖੇਧੀ ਕੀਤੀ ਹੈ। ਜਥੇਦਾਰਾਂ ਨੂੰ ਤੁਸੀਂ ਇਸ ਤਰੀਕੇ ਨਾਲ ਤੇ ਕੋਈ ਬੰਦਾ ਦਿਹਾੜੀਦਾਰ ਜਿਹੜਾ ਵਾ ਮਜ਼ਦੂਰ ਖੜਿਆ ਉਹਨੂੰ ਫੜ ਕੇ ਆਪਣੇ ਖੇਤ ਚੋਂ ਬਾਹਰ ਨਹੀਂ ਕੱਢਦੇ ਜਿੱਦਾਂ ਤੁਸੀਂ ਕੱਢ ਦਿੰਦੇ ਹੋ। ਉਹਦੇ ਵਿੱਚ ਉਹਨਾਂ ਬੜਾ ਵਧੀਆ ਪੁਆਇੰਟ ਲਿਆ। ਤੁਸੀਂ ਕਹਿੰਦੇ ਹੋ ਵੀ ਜਿਹੜੇ ਜਥੇਦਾਰ ਇਹ ਬੀਜੇਪੀ ਕੋਲ ਵਿਕੇ ਹੋਏ ਸੀ, ਉਹਨਾਂ ਦੇ ਟਾਊਟ ਸੀਗੇ। ਜੇ ਉਹ ਜਥੇਦਾਰ ਬਣ ਕੇ ਤਖਤਾਂ ਜਥੇਬੰਦ ਬਣ ਕੇ ਉਹ ਬੀਜੇਪੀ ਦੇ ਬੰਦੇ ਸੀ, ਬੀਜੇਪੀ ਬੀਜੇਪੀ ਦੇ ਆਖੇ ਲੱਗ ਕੇ ਕੰਮ ਕਰਦੇ ਸੀਗੇ, ਤੇ ਫਿਰ ਸਾਨੂੰ ਇਹ ਦੱਸ ਦਿੱਤਾ ਜਾਵੇ ਵੀ ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਆ, ਇਹਦਾ ਮਤਲਬ ਇਹ ਹੋਇਆ ਵੀ ਬੀਜੇਪੀ ਦਾ ਸਮਰਥਕ ਜਿਹੜਾ ਵਾ ਜਾਂ ਬੀਜੇਪੀ ਦਾ ਬੰਦਾ ਜਿਹੜਾ ਵਾ ਉਹ ਜਥੇਦਾਰ ਨਹੀਂ ਬਣ ਸਕਦਾ, ਦਰਬਾਰ ਸਾਹਿਬ 'ਚ ਗ੍ਰੰਥੀ ਲੱਗ ਸਕਦਾ। ਉਹ ਕਹਿੰਦੇ ਇਹਦੇ ਬਾਰੇ ਸਪਸ਼ਟ ਕਰੇ, ਜਿਹੜੀ ਤੋਹੀਨ ਜਥੇਦਾਰਾਂ ਉੱਤੇ ਇਲਜ਼ਾਮ ਲਾ ਕੇ ਕੀਤੀ ਆ ਉਹ ਸੰਗੀਨ ਤੇ ਸੁਖਬੀਰ ਸਿੰਘ ਬਾਦਲ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗੇ। ਦੂਸਰੀ ਚੀਜ਼ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਵਾ, ਉਹਦੀ ਪਟੀਸ਼ਨ ਜਿਹੜੀ ਪਾਈ ਆ, ਰਹਿਮ ਦੀ ਅਪੀਲ ਪਾਈ ਆ ਸ਼੍ਰੋਮਣੀ ਕਮੇਟੀ, ਉਹ ਕਿਸੇ ਬਿਨਾਂ ਬਿਨਾਂ ਕਿਸੇ ਦੇਰੀ ਤੋਂ ਵਾਪਸ ਲਵੇ, ਕਿਉਂਕਿ ਜਿਹੜੇ ਸਿੱਖ ਜਰਨੈਲ ਨੇ ਨਾ ਉਹ ਮਾਫੀ ਨਹੀਂ ਕਦੀ ਮੰਗਦੇ। ਤੁਸੀਂ ਰਹਿਮ ਦੀ ਅਪੀਲ ਪਾਈ ਆ, ਪਾਈ ਰੱਖੋ, ਲੇਕਿਨ ਇਹਨੂੰ ਵਾਪਸ ਲਓ ਤਾਂ ਕਿ ਜਦੋਂ ਉਹ ਕਹਿ ਰਹੇ ਨੇ ਉਹ ਜਰਨੈਲ ਆ ਸਾਡਾ, ਸ਼ਹਾਦਤਾਂ ਪਾਉਣ ਵਾਲੇ ਸਿੱਖ ਨੇ, ਕੋਈ ਗੱਲ ਨਹੀਂ, ਉਹ ਤਿਆਰ ਹੈ ਵੀ ਮੈਨੂੰ ਮੇਰੀ ਮੌਤ ਤੇ ਜ਼ਿੰਦਗੀ 'ਚ ਕੋਈ ਫਰਕ ਮਹਿਸੂਸ ਨਹੀਂ ਮੈਨੂੰ ਹੁੰਦਾ ਕੋਈ। ਇਸ ਕਰਕੇ ਤੁਸੀਂ ਜ਼ਿਆਦਤੀ ਕਰ ਰਹੇ ਹੋ। ਜਿਹੜੀ ਤੁਸੀਂ ਪੱਚੀ ਅਪ੍ਰੈਲ ਪੱਚੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਪਟੀਸ਼ਨ ਪਾਈ ਸੀ, ਉਹਨੂੰ ਬਿਨਾਂ ਕਿਸੇ ਦੇਰੀ ਤੋਂ ਵਾਪਸ ਲਓ। ਤੁਸੀਂ ਹੁਣ ਤੱਕ ਕੱਖ ਨਹੀਂ ਕੀਤਾ ਉਹਦੇ ਤੇ। ਅਗਲੀ ਗੱਲ ਉਹ ਇਹ ਵੀ ਗੱਲ ਕਹਿੰਦੇ ਨੇ, ਭਾਈ ਰਾਜੋਆਣੇ ਦੀ ਗੱਲ ਹੋ ਗਈ, ਜਥੇਦਾਰਾਂ ਦੀ ਗੱਲ ਹੋ ਗਈ, ਇੱਕ ਦੋ ਹੋਰ ਸੀ ਮੈਨੂੰ ਨਹੀਂ ਭੁੱਲ ਗਿਆ, ਦੋ ਤਿੰਨ ਹੋਰ ਹੀ ਉਹਨਾਂ ਗੱਲਾਂ ਕੀਤੀਆਂ ਸੀ ਉੱਤੇ, ਲੇਕਿਨ ਮੇਨ ਗੱਲਾਂ ਉਹਨਾਂ ਦੀਆਂ ਦੇ ਦੋ ਸੀਗੀਆਂ ਵੀ ਇਹ ਜਿਹੜੀਆਂ ਮਹੱਤਵਪੂਰਨ ਗੱਲਾਂ ਵਾ ਜਥੇਦਾਰਾਂ ਬਾਰੇ ਜੋ ਵਰਡਿੰਗ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ, ਉਹਦੀ ਤੁਰੰਤ ਕੌਮ ਤੋਂ ਮਾਫੀ ਮੰਗੇ। ਜੇ ਮਾਫੀ ਨਹੀਂ ਮੰਗੂਗੇ ਤੇ ਫਿਰ ਸਾਨੂੰ ਵੱਡਾ ਐਕਸ਼ਨ ਕਰਨਾ ਪਊਗਾ।